ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਗੈਂਗਸਟਰਸ ਤੇ ਕ੍ਰਿਮੀਨਲਸ ਤੇ ਸਖਤਾਈ ਨਾਲ ਕਾਰਵਾਈ ਕਰਦੀ ਰਹੀ ਹੈ, ਜਿੱਥੇ ਬੀਤੇ ਸਮੇਂ ਪਿਛਲੇ ਤਿੰਨ ਮਹੀਨਿਆਂ 'ਚ ਚਾਰ ਜਿਹੜੇ ਐਕਸਚੇਂਜ ਆਫ ਫਾਇਰ ਵੀ ਹੋਏ, ਉਸ ਤੋਂ ਇਲਾਵਾ ਕਈ ਰਿਕਵਰੀਜ਼ ਵੀ ਹੋਈਆਂ। ਗੈਂਗਸਟਰਸ ਦੇ ਖਿਲਾਫ ਇਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਡੀ ਗੁਰਬੰਸ ਬੈਂਸ, ਐਸਪੀ ਹੈੱਡਕੁਆਰਟਰਸ ਵੈਭਵ ਚੌਧਰੀ, ਡੀਐਸਪੀ ਡੀ ਰਜੇਸ਼ ਮਲਹੋਤਰਾ, ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਉਹਨਾਂ ਦੀ ਟੀਮ ਨੇ ਦੋ ਦੋਸ਼ੀ ਅਰੈਸਟ ਕੀਤੇ, ਜਿਹੜੇ ਕਿ ਲਾਰੈਂਸ ਬਿਸ਼ਨੋਈ ਤੇ ਲਵ ਲਾਹੌਰੀਆ ਉਰਫ ਲਵ ਸੰਧੂ ਗੈਂਗ ਨਾਲ ਸੰਬੰਧਿਤ ਸੀਗੇ, ਤੇ ਇਹਨਾਂ ਤੋਂ ਭਾਰੀ ਮਾਤਰਾ 'ਚ ਸੋਫਿਸਟੀਕੇਟਿਡ ਪਿਸਟਲ, ਮੈਗਜ਼ੀਨ ਤੇ ਰੌਂਦ ਬਰਾਮਦ ਹੋਏ। ਟੋਟਲ ਰਿਕਵਰੀ ਦਸ ਵੈਪਨਸ, ਦਸ ਵੈਪਨ ਅਸੀਂ ਇਹਨਾਂ ਤੋਂ ਰਿਕਵਰ ਕੀਤੇ। ਤੇ ਇਹ ਦੋ ਦੋਸ਼ੀ ਜਿਹੜੇ ਆ, ਇਹਨਾਂ 'ਚ ਮਾਨਵ ਉਰਫ ਗਾਂਧੀ ਤੇ ਸਚਿਨ ਨਾਮ ਦੇ ਦੋਨੇ ਗੈਂਗਸਟਰਸ ਨੇ। ਦੋਨੇ ਗੈਂਗਸਟਰਸ ਦਾ ਥਰੂ ਲਵ ਲਾਹੌਰੀਆ ਲਾਰੈਂਸ ਬਿਸ਼ਨੋਈ ਗੈਂਗ ਨਾਲ ਸਿੱਧਾ ਸੰਪਰਕ ਸੀਗਾ। ਇਹਨਾਂ ਨੇ ਦੋ ਹਜ਼ਾਰ ਚੌਵੀ 'ਚ ਤੇਜਪਾਲ ਮਹਿਰਾ ਕਤਲਕਾਂਡ ਹੋਇਆ ਸੀ, ਜਿਹੜਾ ਕਿ ਕਾਫੀ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ, ਜਿਹਦੇ 'ਚ ਤੇਜਪਾਲ ਮਹਿਰੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ।
ਉਹ ਵਾਰਦਾਤ ਦਾ ਬਦਲਾ ਲੈਣ ਲਈ ਜਿਹੜਾ ਇਹਨਾਂ ਨੇ ਇਹ ਭਾਰੀ ਮਾਤਰਾ 'ਚ ਅਸਲਾ, ਐਮੂਨੀਸ਼ਨ ਇਕੱਠਾ ਕੀਤਾ ਸੀ ਤੇ ਇਹਨਾਂ ਨੇ ਅਮਨਦੀਪ ਉਰਫ ਜੱਟ, ਜਿਹੜਾ ਇਸ ਸਮੇਂ ਜੇਲ੍ਹ 'ਚ ਹੈਗਾ, ਉਹਨੂੰ ਜਦੋਂ ਜੇਲ੍ਹ ਤੋਂ ਬਾਹਰ ਆਂਦਾ ਜਾਂ ਉਹਦੀ ਪੇਸ਼ੀ ਦੇ ਦੌਰਾਨ ਉਹਨੂੰ ਕਤਲ ਕਰਨਾ ਸੀ, ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਨਾ ਸੀ। ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਤੇ ਲਵ ਲਾਹੌਰੀਏ ਗੈਂਗ ਨਾਲ ਸੰਬੰਧਿਤ ਦੋਨੇ ਗੈਂਗਸਟਰ ਜਿਹੜੇ ਕਾਬੂ ਕੀਤੇ। ਦੋਨੇ ਗੈਂਗਸਟਰਾਂ ਦਾ ਕ੍ਰਿਮੀਨਲ ਪਿਛੋਕੜ ਆ। ਸਚਿਨ ਤੇ ਮਾਨਵ ਉਰਫ ਗਾਂਧੀ, ਦੋਨਾਂ ਤੇ ਪਹਿਲਾਂ ਵੀ ਇਰਾਦਾ ਕਤਲ ਦੇ ਤੇ ਹੋਰ ਸੰਗੀਨ ਧਾਰਾਵਾਂ ਦੇ ਮੁਕੱਦਮੇ ਦਰਜ ਨੇ। ਤੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਇੱਕ ਤੇ ਅਸੀਂ ਦੋਨੇ ਗੈਂਗਸਟਰਸ ਨੂੰ ਅਰੈਸਟ ਕਰਕੇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਜਿਹੜਾ ਹੋ ਸਕਦਾ ਸੀ, ਉਹਨੂੰ ਅਸੀਂ ਅਵਰਟ ਕੀਤਾ, ਉਹਨੂੰ ਮਤਲਬ ਟਾਲਿਆ ਸੀ। ਤੇ ਉਸ ਤੋਂ ਇਲਾਵਾ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਦੋਨੇ ਮੇਨ ਉਹਨਾਂ ਦੇ ਜਿਹੜੇ ਸ਼ੂਟਰ ਕਹਿ ਲਈਏ, ਗੁਰਗੇ ਕਹਿ ਲਈਏ, ਉਹ ਦੋਨੇ ਅਰੈਸਟ ਕਰਕੇ ਤੇ ਗੈਂਗਸਟਰ ਨੈਟਵਰਕ ਨੂੰ ਕਾਫੀ ਵੱਡੀ ਸੱਟ ਜਿਹੜੀ ਆ ਉਹ ਪਹੁੰਚੀ ਹੈ। ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਤੇ ਕ੍ਰਿਮੀਨਲਸ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਜ਼ਿਲ੍ਹੇ 'ਚ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੀ ਵੀ ਗੈਂਗ ਵਾਰ ਨੂੰ ਜਾਂ ਗੈਂਗਸਟਰ ਕਲਚਰ ਨੂੰ ਬਿਲਕੁਲ ਟੋਲਰੇਟ ਨਹੀਂ ਕਰੂਗੀ। ਜ਼ੀਰੋ ਟੋਲਰੈਂਸ ਹੈਗੀ ਆ ਟੁਵਰਡਸ ਗੈਂਗਸਟਰਸ। ਤੇ ਜੇਕਰ ਅੱਗੇ ਵੀ ਕੋਈ ਵੀ ਗੈਂਗਸਟਰ ਇਹ ਸੋਚਦਾ ਕਿ ਪਟਿਆਲਾ ਜ਼ਿਲ੍ਹੇ 'ਚ ਕਿਸੇ ਕ੍ਰਾਈਮ ਨੂੰ ਅੰਜਾਮ ਦੇ ਸਕੂਗਾ, ਤੇ ਅਸੀਂ ਬਹੁਤ ਸਖਤਾਈ ਨਾਲ ਉਹਦੇ ਤੇ ਕਾਰਵਾਈ ਕਰਾਂਗੇ।
ਸਰ, ਇਹਨਾਂ ਦੇ ਹੋਰ ਵੀ ਕੋਈ ਗੈਂਗ ਦੇ ਲੋਕਲ ਮੁੰਡੇ ਹੈਗੇ ਨੇ ਜਾਂ?
ਦੇਖੋ ਜੀ, ਮੈਂ ਜਿਵੇਂ ਪਹਿਲਾਂ ਦੱਸਿਆ ਕਿ ਲਵ ਲਾਹੌਰੀਏ ਦੇ ਰਾਹੀਂ ਇਹ ਲਾਰੈਂਸ ਬਿਸ਼ਨੋਈ ਨਾਲ ਸਿੱਧੇ ਸੰਪਰਕ 'ਚ ਸੀਗੇ। ਇਹਨਾਂ ਦਾ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਇਆ ਹੈ, ਬੜੀ ਸਾਇੰਟੀਫਿਕ ਇਨਵੈਸਟੀਗੇਸ਼ਨ ਹੋਈ ਹੈ। ਉੱਚ ਕੁਆਲਿਟੀ ਦੇ ਸੌਫਟਵੇਅਰ ਰਾਹੀਂ ਇਹਨਾਂ ਦੇ ਮੋਬਾਈਲ ਦਾ ਡੇਟਾ ਵੀ ਅਸੀਂ ਰਿਕਵਰ ਕਰਾਇਆ। ਕਈ ਪ੍ਰਕਾਰ ਦੀਆਂ ਇਹਨਾਂ ਨੇ ਐਪਲੀਕੇਸ਼ਨਸ ਯੂਜ਼ ਕਰ ਰਹੇ ਸੀ, ਜਿਵੇਂ ਕਿ Signal app, Zigana app, Telegram app, ਉਹਨਾਂ ਦਾ ਵੀ ਡੇਟਾ ਅਸੀਂ ਰਿਟਰੀਵ ਕਰਾ ਰਹੇ ਹਾਂ। ਤੇ WhatsApp ਦੇ ਉੱਪਰ ਜਿਹੜੇ ਕੋਈ ਇਹਨਾਂ ਨੇ ਚੈਟ ਵਗੈਰਾ ਡਿਲੀਟ ਕੀਤੇ ਸੀ, ਉਹ ਡਿਲੀਟਡ ਚੈਟ ਵੀ ਅਸੀਂ ਰਿਕਵਰ ਕਰਾ ਰਹੇ ਹਾਂ। ਤੇ ਇਹਨਾਂ ਦੇ ਫੋਨ ਚੋਂ ਕਈ ਫੋਟੋਆਂ, ਫੋਟੋਗ੍ਰਾਫਸ, ਪਿਕਚਰਸ ਇਹਨਾਂ ਦੀਆਂ ਹੋਰ ਵੀ ਗੈਂਗਸਟਰਾਂ ਨਾਲ ਸਾਹਮਣੇ ਆਈਆਂ ਨੇ ਤੇ ਉਹ ਸਾਰੇ ਗੈਂਗਸਟਰਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਉਹਨਾਂ ਨੂੰ ਵੀ ਸਖਤਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਅੱਗੇ ਵੀ ਇਸ ਪੂਰੇ ਨੈਟਵਰਕ 'ਚ ਹੋਰ ਜਿਹੜੀ ਅਰੈਸਟਾਂ ਹੋਣ ਦੀ ਸਾਨੂੰ ਉਮੀਦ ਹੈਗੀ।
ਸਾਰੇ ਕਿਸੇ ਕੇਸ ਦੇ ਵਿੱਚ ਜ਼ਮਾਨਤ ਤੇ ਆਏ ਹੋਏ ਸੀ ਜਾਂ ਕੋਈ ਵਾਂਟਡ ਸੀ ਕਿਸੇ?
ਸਰ, ਇਹ ਕਿੱਥੋਂ ਹੋਈ ਹੈ ਗ੍ਰਿਫਤਾਰੀ, ਕਿੱਥੋਂ ਹੋਈ ਹੈ ਸਰ?
ਇਹ ਜਿਹੜੇ ਇਹਨਾਂ ਦੇ ਕੇਸ ਸੀਗੇ, ਉਹਨਾਂ ਚੋਂ ਇੱਕ ਕੇਸ 'ਚ ਭਗੌੜਾ ਸੀਗਾ ਤੇ ਦੂਜਾ ਜ਼ਮਾਨਤ ਤੇ ਆਇਆ ਹੋਇਆ।
ਇਹ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ?
ਗ੍ਰਿਫਤਾਰੀ ਘਲੌੜੀ ਗੇਟ ਦੇ ਲਾਗੇ, ਜਿਹੜਾ ਆਪਣਾ ਘਲੌੜੀ ਗੇਟ ਦੀ ਮੜੀਆਂ ਦੇ ਲਾਗੇ ਜੀ।
ਸਰ, ਇਹ ਵੈਪਨ ਬਹੁਤ ਆਧੁਨਿਕ ਨੇ ਜੀ, ਸਾਰੇ ਆਟੋਮੈਟਿਕ ਵੈਪਨਸ ਨੇ, ਕਿੱਥੋਂ ਆਏ ਨੇ?
ਦੇਖੋ ਜੀ, ਵੈਪਨਸ ਬੇਸਿਕਲੀ ਪੰਜਾਬ 'ਚ ਦੋ ਪ੍ਰਕਾਰ ਦੇ ਆ ਰਹੇ ਆ। ਜਿਹੜੇ ਕ੍ਰਾਸ ਬਾਰਡਰ ਵੈਪਨਸ ਆ ਰਹੇ ਆ, ਉਹ ਬੇਸਿਕਲੀ ਪਾਕਿਸਤਾਨ ਸਪਾਂਸਰਡ ਟੈਰਰਿਜ਼ਮ ਜਿਹੜਾ ਹੈਗਾ ਹੈ, ਉਹ ਵੈਪਨਸ ਬਾਰਡਰ ਏਰੀਆ 'ਚ ਜ਼ਿਆਦਾ ਰਿਕਵਰ ਹੁੰਦੇ ਤੇ ਜਿਹੜੀ ਮਾਲਵਾ ਬੈਲਟ ਆ, ਉਹਦੇ 'ਚ ਜਿਹੜੇ ਹਿੰਟਰਲੈਂਡ ਤੋਂ, ਜਿਹੜੇ ਕਿ ਮੱਧ ਪ੍ਰਦੇਸ਼ ਤੋਂ, ਉੱਤਰ ਪ੍ਰਦੇਸ਼ ਤੋਂ, ਜਿੱਥੇ ਕਿ ਛੋਟੀ ਕਾਰਖਾਨੇ, ਫੈਕਟਰੀਆਂ 'ਚ ਬੜੇ ਵਧੀਆ ਕੁਆਲਿਟੀ ਦੇ ਵੈਪਨ ਬਣ ਰਹੇ ਆ। ਤੇ ਇਹ ਅਸੀਂ ਬੈਕਵਰਡ ਲਿੰਕੇਜ ਕਰਾਂਗੇ ਜੀ ਇਹਦੀ, ਜਿਹੜੇ ਵੀ ਇਹਨਾਂ ਨੇ ਜਿੱਥੋਂ ਵੀ ਜੋ ਵੀ ਇਹਨਾਂ ਦਾ ਵੈਪਨ ਪ੍ਰੋਕਿਉਰਮੈਂਟ ਦਾ ਸੋਰਸ ਸੀਗਾ, ਉੱਥੇ ਤੱਕ ਜਾ ਕੇ ਤੇ ਉਹਨੂੰ ਵੀ ਇਸ ਮੁਕੱਦਮੇ 'ਚ ਨਾਮਜ਼ਦ ਕਰਕੇ ਅਰੈਸਟ ਕੀਤਾ ਜਾਊਗਾ।
ਸਰ ਸਰ ਪਟਿਆਲਾ ਦੇ ਨੇੜੇ ਬਹੁਤ ਅ, ਜਿਹੜਾ ਹੈ ਸੂਬਾ ਹੈਗਾ ਹਰਿਆਣਾ, ਕਿ ਉਹਦੇ ਨਾਲ ਵੀ ਸੰਪਰਕ ਸਾਧ ਰਹੀ ਪੰਜਾਬ ਕਿਉਂਕਿ ਨੈਟਵਰਕ ਹੈ?
ਉਹ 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 ਦੇਖੋ ਜੀ, ਉਹ ਉਹ ਅਜੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ। ਅਜੇ ਤੇ ਮੈਂ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲਾਂ ਜਿਹੜੀਆਂ ਸਾਹਮਣੇ ਆਈਆਂ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਟ ਇੱਥੇ ਬੇਸਿਕ ਗੱਲ ਇਹੀ ਆ ਕਿ ਪ੍ਰੋਐਕਟਿਵ ਤੇ ਸਵਿਫਟ ਪੁਲਿਸਿੰਗ ਜਿਹੜੀ ਆ ਡੀਜੀਪੀ ਪੰਜਾਬ ਉਹ।